ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪਲੇਨ ਸੂਟ ਦੀ ਵੈਰਾਈਟੀ। ਕਾਫੀ ਵਾਰੀ ਆਪਾਂ ਲੈ ਕੇ ਆਏ ਹਾਂ ਪਲੇਨ ਸੂਟ ਤੁਹਾਡੇ ਵਾਸਤੇ। ਮੇਰੇ ਕੋਲ ਅਲੱਗ-ਅਲੱਗ ਸਟੱਫ ਦੇ ਪਲੇਨ ਸੂਟ ਹੋਣਗੇ, ਬਹੁਤ ਹੀ ਸੋਹਣੇ ਸੂਟ ਔਰ ਬਹੁਤ ਟ੍ਰੈਂਡਿੰਗ ਜਿਹੜਾ ਸਟੱਫ ਚੱਲ ਰਿਹਾ, ਉਸ ਸਟੱਫ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਠੀਕ ਹੈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਵੀਡੀਓ ਸਾਡੀਆਂ ਦੋ ਆਉਣਗੀਆਂ, ਇੱਕ ਸ਼ਾਮ ਨੂੰ ਸੱਤ ਵਜੇ, ਇੱਕ ਰਾਤ ਅੱਠ ਵਜੇ ਆਏਗੀ, ਠੀਕ ਹੈ। ਔਰ ਜਲਦੀ ਹੀ ਆਪਾਂ ਸੇਲ ਵੀ ਸਟਾਰਟ ਕਰਨ ਵਾਲੇ ਹਾਂ, ਠੀਕ ਹੈ। ਹਾਂਜੀ, ਤੇ ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ। ਬਹੁਤ ਸੋਹਣੇ ਸੂਟ ਹੈ। ਸਭ ਤੋਂ ਪਹਿਲਾਂ ਆਏਗੀ ਜੀ ਫੈਂਡੀ। ਫੈਂਡੀ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਚਾਰ ਪੰਜ ਰੰਗ ਮੇਰੇ ਕੋ ਆਏ ਨੇ ਫੈਂਡੀ ਦੇ, ਚਾਰ ਪੰਜ ਛੇ ਇੰਨੇ ਹੋਣਗੇ। ਆ ਲਓ ਜੀ, ਮੈਨੂੰ ਲੱਗਦਾ ਪਲੇਨ ਦੇ ਵਿੱਚ ਇਹ ਫੈਬਰਿਕ ਸਸਤੇ ਤੇ ਸੋਹਣੇ ਜਿਹੜੇ ਹੈਗੇ ਉਹਨਾਂ ਦੇ ਵਿੱਚ ਤੇ ਨੰਬਰ ਇੱਕ ਹੀ ਜਾ ਰਿਹਾ ਹੈ, ਠੀਕ ਹੈ। ਕਿਉਂਕਿ ਵੈਸੇ ਤੇ ਪਲੇਨ ਦੇ ਵਿੱਚ ਸਿਲਕ ਪਸ਼ਮੀਨਾ ਚੱਲ ਰਿਹਾ ਹੈ ਔਰ ਕਰੇਪ ਚੱਲ ਰਹੀ ਹੈ, ਟਿਸ਼ੂ ਚੱਲ ਰਿਹਾ ਹੈ, ਕਾਫੀ ਚੱਲ ਰਿਹਾ, ਠੀਕ ਹੈ। ਇਹ ਆ ਗਈ ਫੈਂਡੀ, ਓਨਲੀ ਸਾਢੇ ਪੰਜ ਸੌ ਦਾ ਸੂਟ ਹੈ। ਇਹ ਤੈਅ ਨਹੀਂ ਹੋਣਾ, ਠੀਕ ਹੈ, ਇਹਦਾ ਇਹੀ ਚੱਕਰ ਆ, ਬਹੁਤ ਟ੍ਰੈਂਡ ਦੇ ਵਿੱਚ ਆ। ਇਹ ਲਓ ਜੀ, ਪੰਜ ਮੀਟਰ ਦਾ ਸੂਟ ਆਏਗਾ ਸਾਢੇ ਪੰਜ ਸੌ ਦਾ, ਵਿਦ ਸ਼ਿਪਿੰਗ the price ਹੈ। ਸ਼ਾਪ ਤੇ ਆ ਕੇ ਲਓਗੇ ਪੰਜ ਸੌ ਰੁਪਏ ਦਾ ਮਿਲੇਗਾ, ਠੀਕ ਹੈ ਜੀ। ਹੈਲੋ, ਫੈਂਡੀ ਦਾ ਸੂਟ ਅਲੱਗ-ਅਲੱਗ ਪ੍ਰਾਈਸ 'ਚ ਸੇਲ ਕਰ ਰਿਹਾ। ਕੁਝ ਲੋਕ ਇੱਕ ਕੱਪੜਾ ਹੋਰ ਆਉਂਦਾ ਹੈ, ਉਹਨੂੰ ਫੈਂਡੀ ਕਹਿੰਦੇ, ਪਰ ਇਹ ਓਰੀਜਨਲ ਜਿਹੜੀ ਫੈਂਡੀ ਆ ਰਹੀ ਹੈ ਨਾ, ਉਹੀ ਫੈਂਡੀ ਦਾ ਸੂਟ ਆ, ਠੀਕ ਹੈ। ਕਈ ਤਰ੍ਹਾਂ ਦੇ ਸੂਟਾਂ ਨੂੰ ਲੋਕੀ ਫੈਂਡੀ ਦਾ ਨਾਮ ਦੇਈ ਦਿੰਦੇ ਆ, ਪਰ ਇਹ ਫੈਂਡੀ ਸਿਲਕ ਦੇ ਵਿੱਚ ਹੀ ਸੂਟ ਆ। ਓਕੇ, ਹਲੋ ਜੀ, ਲਓ ਸੀਮਾ ਜੀ, ਪਹਿਲਾ ਕਲਰ ਸੀਗਾ ਰਾਇਲ ਬਲੂ, ਦੂਸਰਾ ਕਲਰ ਆ ਗਿਆ ਇਹ ਵਾਲਾ, ਬਹੁਤ ਸੋਹਣਾ ਹੈ। ਤੁਸੀਂ ਵਰਕ ਕਰਾਉਣਾ ਹੋਵੇ ਵਰਕ ਵੀ ਕਰਾ ਸਕਦੇ ਜੇ, ਸਿੰਪਲ ਪਲੇਨ ਬਣਾਉਣਾ ਹੋਵੇ ਤੇ ਪਲੇਨ ਵੀ ਬਣਾ ਸਕਦੇ ਜੇ, ਠੀਕ ਹੈ। ਇਹ ਲਓ, ਇਹ ਆ ਗਿਆ ਸੂਟ। ਕਲਰ ਬਹੁਤ ਸੋਹਣੇ ਆ ਸਾਰੇ ਹੀ। ਹਲੋ ਜੀ, ਡਬਲ ਸ਼ੇਡਡ ਜਿਹਾ ਸੂਟ ਲੱਗਣ ਡਿਆ ਤੇ ਵੈਸੇ ਵੀ ਦੋ ਰੰਗ ਪਾ ਮਾਰਦਾ। ਹਲੋ, ਸਾਢੇ ਪੰਜ ਸੌ ਪ੍ਰਾਈਸ ਰਹੇਗਾ। ਫਿਰ ਆ ਗਿਆ ਕਲਰ ਜੀ, ਇਹ ਵਾਲਾ ਕਲਰ ਤੇ ਉਹੀ ਕਲਰ ਹੈ ਜਿਹੜਾ ਮੈਂ ਵੀ ਸਿਲਵਾਇਆ ਹੋਇਆ। ਹੈਲੋ, ਠੀਕ ਹੈ, ਇਸੇ ਰੰਗ ਦਾ ਸੂਟ ਆ ਮੇਰਾ ਵੀ, ਥੋੜਾ ਜਿਹਾ ਭਾਵੇਂ ਫਰਕ ਹੋਵੇ ਕਿਉਂਕਿ ਥਾਨ ਥਾਨ ਦਾ ਫਰਕ ਆ ਜਾਂਦਾ। ਉਹ ਪਿਛਲੀ ਵਾਰੀ ਜਦੋਂ ਆਏ ਸੀ ਮੈਂ ਉਦੋਂ ਬਣਵਾਇਆ ਸੀ। ਹੈਲੋ, ਠੀਕ ਹੈ, ਬਹੁਤ ਸੋਹਣਾ ਸੂਟ ਹੈ ਤੇ ਫਟਾਫਟ ਆਰਡਰ ਕਰਦੇ ਜਾਓ ਜਿਹੜਾ ਪੀਸ ਤੁਹਾਨੂੰ ਪਸੰਦ ਆ। ਲਓ ਜੀ, ਇਹ ਕਲਰ ਆ ਗਿਆ। ਇਹ ਕਲਰ ਬਹੁਤ ਸੋਹਣੇ ਆ, ਇੰਗਲਿਸ਼ ਕਲਰ ਜਿਹੜੇ ਆ ਨਾ, ਇਹ ਬਹੁਤ ਹੀ ਸੋਹਣੇ ਲੱਗਦੇ। ਡਬਲ ਸ਼ੇਡਡ ਵੀ ਹੈ, ਦੇਖੋ ਇਹ ਬਲੂ ਬਲੂ ਜੀ ਹੈ ਨਾ ਦੇ ਰਿਹਾ, ਰਿਫਲੈਕਟ ਕਰ ਰਿਹਾ ਬਲੂ ਕਲਰ, ਗੋਲਡਨ ਵੀ ਹੈ ਔਰ ਬਲੂ ਵੀ ਲੱਗਦਾ ਥੋੜਾ ਥੋੜਾ। ਬਹੁਤ ਸੋਹਣਾ ਪੀਸ ਹੈ। ਹੈਲੋ ਜੀ, ਇਹ ਵੀ ਸੇਮ ਉਹਦੇ ਨਾਲ ਦਾ ਹੀ ਆਏਗਾ, ਠੀਕ ਹੈ। ਫਿਰ ਆ ਗਿਆ ਜੀ ਵਾਈਨ ਕਲਰ। ਹੈਲੋ, ਇਹ ਵੀ ਬਹੁਤ ਸੋਹਣਾ ਕਲਰ ਹੈ, ਬਹੁਤ ਵਾਇਰਲ ਵਾਲਾ ਡਿਜ਼ਾਈਨ ਕਲਰ ਹੈ ਤੇ ਬਹੁਤ ਵਾਇਰਲ ਵਾਲਾ ਸਟੱਫ ਹੈ ਫੈਂਡੀ।
ਸਾਢੇ ਪੰਜ ਸੌ ਦਾ ਸੂਟ ਰਹੇਗਾ। ਲਓ ਜੀ, ਇੱਕ ਕਲਰ ਹੋਰ ਆ ਗਿਆ, ਬਹੁਤ ਹੀ ਪਿਆਰਾ ਜਿਹਾ। ਇਹ ਲਓ, ਚੈੱਕ ਕਰੋ, ਗ੍ਰੀਨ ਗੋਲਡਨ, ਇੰਨੇ ਸੋਹਣੇ ਕਲਰ ਆ ਨਾ ਇਹਨਾਂ ਦੇ, ਬਹੁਤ ਹੀ ਸੋਹਣੇ ਸੋਹਣੇ ਕਲਰ ਆਣਗੇ। ਠੀਕ ਹੈ ਜੀ। ਨੈਕਸਟ ਆ ਗਿਆ ਜੀ ਕ੍ਰਸ਼ ਗੋਲਡ ਫੈਬਰਿਕ। ਇਹਦੇ ਵਿੱਚ ਆ ਗਿਆ ਆਪਣੇ ਕੋਲ ਮਹਿੰਦੀ ਕਲਰ। ਇਹ ਫੈਬਰਿਕ ਵੀ ਬਹੁਤ ਹੀ ਸੋਹਣਾ ਹੈ, ਜਿੱਦਾਂ ਮਰਜ਼ੀ ਧੋਵੋ, ਵਰਕ ਕਰਾਓ, ਨਾ ਕੋਈ ਸ਼ਰਿੰਕੇਜ, ਨਾ ਕੋਈ ਕਲਰ ਕੰਪਲੇਂਟ, ਕੁਛ ਨਹੀਂ ਇਹਨਾਂ ਦਾ ਹੈਗਾ। ਰਫ ਟਫ ਜਿੱਦਾਂ ਮਰਜ਼ੀ ਯੂਜ਼ ਕਰੋ, ਪਲੇਨ ਸਵਾਓ, ਚਾਹੇ ਲੈਸਾਂ ਲਵਾਓ, ਚਾਹੇ ਤੁਸੀਂ ਕਢਾਈਆਂ ਕਰਵਾਓ, ਜੋ ਮਰਜ਼ੀ ਕਰਾਓ। ਆਹ ਲਓ ਜੀ, ਠੀਕ ਹੈ। ਇਹ ਕ੍ਰਸ਼ ਗੋਲਡ ਦਾ ਮਹਿੰਦੀ ਕਲਰ ਆ ਗਿਆ, ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਕ੍ਰਸ਼ ਗੋਲਡ ਦਾ ਆ ਗਿਆ ਬਲੈਕ ਕਲਰ। ਇਹਦੇ ਵਿੱਚ ਵੀ ਤੁਹਾਨੂੰ ਹਲਕੀ ਹਲਕੀ ਸ਼ਾਈਨ ਮਿਲੂਗੀ, ਬਲੈਕ ਕਲਰ ਦਾ ਕਰਕੇ ਫੀਲ ਨਹੀਂ ਹੋ ਰਹੀ। ਲਓ ਜੀ, ਇਹ ਕਲਰ ਆ ਗਿਆ ਮਸਟਰਡ ਕਲਰ, ਮਸਟਰਡ ਮਹਿੰਦੀ ਜਿਹਾ ਕਲਰ ਹੁੰਦਾ ਨਾ, ਸੁੱਕੀ ਮਹਿੰਦੀ ਵਾਲਾ, ਇਵੇਂ ਦਾ ਕਲਰ ਆਏਗਾ। ਕ੍ਰਸ਼ ਗੋਲਡ ਦਾ ਫੈਬਰਿਕ ਹੈ, ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਫਿਰ ਆ ਗਿਆ ਜੀ ਕਾਪਰ ਕਲਰ। ਹਲੋ, ਠੀਕ ਹੈ, ਕਾਪਰ ਕਲਰ, ਇਹ ਵੀ ਬਹੁਤ ਸੋਹਣਾ ਜਿਹਾ ਹੈ, ਰਫ ਟਫ ਜਿੱਦਾਂ ਮਰਜ਼ੀ ਯੂਜ਼ ਕਰੋ ਬਈ। ਫਿਰ ਆ ਗਿਆ ਆਪਣੇ ਕੋਲ ਜੀ, ਹੈਲੋ, ਇਹ ਆ ਗਿਆ ਚਨੌਨ ਦਾ। ਚਨੌਨ ਹੁਣ ਵਧੀਆ ਵਾਲੀ ਨਹੀਂ ਹੋਏਗੀ, ਸਾਢੇ ਪੰਜ ਸੌ ਵਾਲੀ ਹੋਏਗੀ। ਸਾਢੇ ਪੰਜ ਸੌ ਵਾਲੀ ਚਨੌਨ ਦਾ ਸੂਟ ਆ ਗਿਆ, ਲਾਈਟ ਕਲਰ ਆ ਗਿਆ, ਲਾਈਨਿੰਗ ਲੂਈਨਿੰਗ ਸਭ ਨੂੰ ਲੱਗਣੀ ਲੱਗਣੀ ਇਹਨਾਂ ਨੂੰ। ਫਿਰ ਆ ਗਈ ਜੀ ਆਪਣੇ ਕੋਲ ਸ਼ਿਮਰ। ਹਾਂਜੀ, ਸ਼ਿਮਰ ਆ ਗਈ। ਹੈਲੋ, ਸ਼ਿਮਰ ਆ ਗਈ, ਵਾਈਨ ਕਲਰ ਆ ਗਿਆ ਸ਼ਿਮਰ ਦਾ। ਹੈਲੋ ਜੀ, ਠੀਕ ਹੈ, ਸਾਢੇ ਪੰਜ ਸੌ ਪ੍ਰਾਈਸ ਰਹੇਗਾ। ਸ਼ਿਮਰ ਵਾਈਨ ਕਲਰ, ਸਾਢੇ ਪੰਜ ਸੌ ਪ੍ਰਾਈਸ ਰਹੇਗਾ। ਸ਼ਿਮਰ ਦਾ ਆ ਗਿਆ ਕਲਰ ਮਹਿੰਦੀ। ਪੰਜ ਪੰਜ ਮੀਟਰ ਦੀ ਕੱਟ ਆਏਗੀ, ਸਭ ਦੇ ਸੂਟ ਖੁੱਲੇ ਡੁੱਲੇ ਬਣਨਗੇ, ਚਾਹੇ ਪਲੇਨ ਬਣਾਓ, ਚਾਹੇ ਤੁਸੀਂ ਇਹਨਾਂ ਤੇ ਲੈਸਾਂ ਲਵਾਓ, ਚਾਹੇ ਵਰਕ ਕਰਾਓ। ਹੈਲੋ ਜੀ, ਪੰਜ ਸੌ ਪੰਜਾਹ ਰੁਪਏ ਦਾ ਸੂਟ। ਓਨੀਅਨ ਕਲਰ, ਨਾ ਬੁਰਾਣੀ ਆ, ਨਾ ਇਹਨਾਂ ਦਾ ਕਲਰ ਖਰਾਬ ਹੋਣਾ, ਨਾ ਇਹਨਾਂ ਸ਼ਰਿੰਕ ਹੋਣਾ, ਕੁਝ ਨਹੀਂ ਹੋਣਾ ਇਹਨਾਂ ਸੂਟਾਂ ਨੂੰ। ਹਲੋ, ਓਨੀਅਨ ਪਿੰਕ ਕਲਰ ਔਰ ਮਸਟਰਡ ਯੈਲੋ ਕਲਰ, ਬਹੁਤ ਸੋਹਣੇ ਸੂਟ ਹੈ, ਕੁੜੀਆਂ ਕੜੀਆਂ ਬਣਾਓ, ਪਾਓ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ। ਫਿਰ ਆ ਗਿਆ ਜੀ ਹਲੋ, ਇੱਕ ਕ੍ਰਸ਼ ਗੋਲਡ ਆ ਗਿਆ, ਇੱਕ ਸੌਫਟ ਕ੍ਰਸ਼ ਗੋਲਡ ਆ, ਮਤਲਬ ਇਹ ਕੱਪੜਾ ਬਹੁਤ ਸੋਹਣਾ ਵਾ ਇਹ ਵੀ। ਹੈਲੋ ਜੀ, ਇਹਦੇ ਵਿੱਚ ਵੀ ਮੈਂ ਕਾਫੀ ਸੇਲ ਕੀਤੇ ਸੀ, ਦੋ ਹੀ ਪੀਸ ਰਹਿ ਗਏ ਮੇਰੇ ਕੋਲ। ਇੱਕ ਆ ਗਿਆ ਇਹ ਵਾਲਾ ਪਰਪਲ ਕਲਰ ਆ ਗਿਆ। ਹੈਲੋ ਜੀ, ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਇੱਕ ਕਲਰ ਬਲੈਕ ਆ ਗਿਆ। ਕੱਪੜਾ ਬਹੁਤ ਹੀ ਲਾਈਟ weight ਆ, ਥੋੜੇ ਥੋੜੇ ਰਿੰਕਲਸ ਆ ਇਹਦੇ ਉੱਪਰ, ਬਹੁਤ ਸੋਹਣਾ ਲੱਗਦਾ ਹੈ। ਠੀਕ ਹੈ, ਇੱਕ ਕਲਰ ਬਲੈਕ ਆ ਗਿਆ, ਓਨਲੀ ਪੰਜ ਸੌ ਪੰਜਾਹ ਰੁਪਏ ਇਹਨਾਂ ਦਾ ਵੀ ਪ੍ਰਾਈਸ ਰਹੇਗਾ। ਸਾਰੇ ਸੂਟਾਂ ਦਾ ਪ੍ਰਾਈਸ ਪੰਜ ਸੌ ਪੰਜਾਹ ਹੀ ਰਹੇਗਾ। ਫਿਰ ਇੱਕ ਹੋਰ ਆ ਗਿਆ, ਸ਼ਿਮਰ ਲਾਈਨਿੰਗ ਟਾਈਪ ਆ ਗਿਆ, ਸ਼ਿਮਰ ਟਾਈਪ, ਇਸ ਤਰ੍ਹਾਂ ਚਾਕਲੇਟ ਚਾਕਲੇਟ ਮਸਲੀਨ ਹੁੰਦਾ ਨਾ, ਇਵੇਂ ਦਾ ਆ ਗਿਆ ਫੈਬਰਿਕ, ਸ਼ਿਮਰ ਨਹੀਂ ਆ, ਚਾਕਲੇਟ ਮਸਲੀਨ ਦਾ ਫੈਬਰਿਕ ਆ ਗਿਆ। ਇਹ ਵੀ ਡਬਲ ਸ਼ੇਡ ਜਿਹਾ ਫੈਬਰਿਕ ਆ, ਕਲਰ ਆ ਗਿਆ ਲਵੈਂਡਰ। ਠੀਕ ਹੈ, ਹਲੋ, ਲਵੈਂਡਰ ਜਿਹਾ ਕਲਰ ਆ, ਗੋਲਡਨ ਨਾਲ ਭਾ ਮਾਰਦਾ, ਬਹੁਤ ਹੀ ਸੋਹਣਾ। ਫਿਰ ਇਹਦੇ ਵਿੱਚ ਕਲਰ ਆ ਗਿਆ ਮਹਿੰਦੀ। ਲਓ ਜੀ, ਹਲੋ, ਮਹਿੰਦੀ ਕਲਰ ਆ ਗਿਆ, ਠੀਕ ਹੈ, ਬਲੈਕ ਨਹੀਂ ਆ, ਮਹਿੰਦੀ ਜਾਂ ਡਾਰਕ ਜਿਹਾ ਕਲਰ ਆ, ਗੋਲਡਨ ਸ਼ਾਈਨ ਆ, ਚਾਕਲੇਟ ਮਸਲੀਨ ਦਾ ਫੈਬਰਿਕ ਆ, ਪੰਜ ਸੌ ਪੰਜਾਹ ਪ੍ਰਾਈਸ ਲੱਗੇਗਾ। ਫੇਰ ਆ ਗਿਆ ਜੀ ਆਪਣੇ ਕੋਲ ਫਰੋਜ਼ੀ ਕਲਰ, ਪੰਜ ਸੌ ਪੰਜਾਹ ਪ੍ਰਾਈਸ ਲੱਗੇਗਾ ਫਰੋਜ਼ੀ ਕਲਰ ਦਾ ਵੀ, ਠੀਕ ਹੈ। ਔਰ ਮਸਟਰਡ ਕਲਰ, ਇਹਦਾ ਵੀ ਪੰਜ ਸੌ ਪੰਜਾਹ ਪ੍ਰਾਈਸ ਲੱਗੇਗਾ। ਇਹ ਆ ਗਿਆ ਚਾਕਲੇਟ ਮਸਲੀਨ ਦਾ ਫੈਬਰਿਕ। ਸਾਰੇ ਫੈਬਰਿਕ ਲਾਈਨਿੰਗ ਵਾਲੇ ਆ, ਸਾਰੇ ਫੈਬਰਿਕ ਟ੍ਰੈਂਡਿੰਗ ਆ। ਪਲੇਨ ਸੂਟ ਬਣਾਓ ਤਾਂ ਵੀ ਬਹੁਤ ਸੋਹਣਾ ਲੱਗੇਗਾ, ਅਗਰ ਤੁਸੀਂ ਕੋਈ ਵਰਕ ਕਰਾਣਾ ਹੈ ਤਾਂ ਵੀ ਬਹੁਤ ਸੋਹਣਾ ਲੱਗੇਗਾ, ਅਗਰ ਤੁਸੀਂ ਲੈਸਾਂ ਲਗਵਾਉਣੀਆਂ ਤਾਂ ਵੀ ਬਹੁਤ ਸੋਹਣਾ ਲੱਗੂਗਾ। ਸ਼ਰਾਰੇ ਬਣਾਓ, ਗਰਾਰੇ ਬਣਾਓ, ਪਲਾਜ਼ੋ ਬਣਾਓ, ਜੋ ਮਰਜ਼ੀ ਬਣਾਓ, ਪਰ ਸੂਟ ਲਓ ਜੀ Ravinder fabric ਤੋਂ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਲਓ, ਭੇਜੋ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲਓ। Thank you, ਧੰਨਵਾਦ।